5 ਨਵੰਬਰ ਪ੍ਰਕਾਸ਼ ਪੁਰਬ ਤੇ ਦਿਨ ਵਿੱਚ ਕਿਸੇ ਵੀ ਸਮੇਂ ਤੁਰਦੇ ਫਿਰਦੇ ਕਰ ਲਓ ਆਹ 2 ਪੰਕਤੀਆਂ ਦਾ ਜਾਪ, ਤੁਹਾਡੀ ਇੱਛਾ ਪੂਰੀ ਹੋ ਜਾਵੇਗੀ। ਲਿਖ ਲੈਣਾ। Mera SatGuru Nanak ਚੈਨਲ ਸਬਸਕ੍ਰਾਈਬ ਕਰ ਲਿਓ ਸੰਗਤ ਜੀ। ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ ਪਿਆਰਿਓ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਸਭ ਤੋਂ ਪਹਿਲਾਂ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਜਿਸ ਤਰ੍ਹਾਂ ਕਿ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਪੁਰਬ 5 ਨਵੰਬਰ ਨੂੰ ਜੋ ਸੰਗਤ ਮਨਾ ਰਹੀ ਹੈ, ਪਹਿਲਾਂ ਮੈਂ ਸਾਰਿਆਂ ਨੂੰ ਐਡਵਾਂਸ ਦੇ ਵਿੱਚ ਹੀ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੀਆਂ ਬਹੁਤ ਬਹੁਤ ਮੁਬਾਰਕਾਂ, ਲੱਖ ਲੱਖ ਵਧਾਈਆਂ ਹੋਵਣ ਜੀ। ਔਰ ਸਾਧ ਸੰਗਤ, ਸਤਿਗੁਰੂ ਮਹਾਰਾਜ ਕਿਰਪਾ ਕਰਨ ਕਿ ਇਸ ਪ੍ਰਕਾਸ਼ ਪੁਰਬ ਤੇ ਆਪਾਂ ਸਤਿਗੁਰੂ ਮਹਾਰਾਜ ਜੀ ਦੇ ਸਿਮਰਨ ਦੇ ਨਾਲ ਸਤਿਗੁਰੂ ਦੇ ਚਰਨਾਂ ਦੇ ਵਿੱਚ ਆਪਣੀ ਹਾਜ਼ਰੀ ਲਗਵਾਈਏ। ਗੁਰੂ ਪਿਆਰਿਓ, ਮੇਰੀ ਕੱਲ੍ਹ ਹੀ ਇੱਕ ਭੈਣ ਦੇ ਨਾਲ ਗੱਲ ਹੋਈ ਸੀ ਜੋ ਕਿ ਨਿਊਜ਼ੀਲੈਂਡ ਦੇ ਵਿੱਚ ਹੈ, ਤੇ ਉਸਨੇ ਜਿਵੇਂ ਮੈਨੂੰ ਗੱਲ ਕੀਤੀ ਤੇ ਉਹਨੇ ਦੱਸਿਆ ਕਿ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਦੇ ਵਿੱਚ ਉਹਨਾਂ ਨੇ ਘਰ ਦੇ ਵਿੱਚ ਜਾਪ ਰੱਖੇ ਹੋਏ ਨੇ ਤੇ ਉਹ ਜਾਪ ਕਰ ਰਹੇ ਨੇ, ਰੋਜ਼ ਅੱਧਾ ਘੰਟਾ ਉਹ ਜਾਪ ਕਰਦੇ ਨੇ ਮੂਲ ਮੰਤਰ ਸਾਹਿਬ ਦਾ। ਦੇਖੋ, ਅੱਧਾ ਘੰਟਾ ਕੋਈ ਜ਼ਿਆਦਾ ਨਹੀਂ ਹੈਗਾ। ਉਹ ਮੈਂ ਕਿਹਾ ਉਹਨਾਂ ਨੂੰ ਪੁੱਛਿਆ ਵੀ ਆਮ ਤੌਰ 'ਤੇ ਜਿਹੜੀ ਸੰਗਤ ਹੈ ਉਹ ਸਵਾਲ ਕਰਦੀ ਹੈ ਤੇ ਸਵਾਲ ਹੁੰਦੇ ਨੇ ਇਹੋ ਜਿਹੇ ਵੀ ਮਤਲਬ ਇੰਨਾ ਸਮਾਂ ਕੌਣ ਬੈਠੇਗਾ, 5 ਮਿੰਟ 10 ਮਿੰਟ ਵੱਧ ਤੋਂ ਵੱਧ ਜਿਹੜਾ ਜਾਪ ਕਰਨੇ ਆ, ਵੀ ਇਹ ਤੋਂ ਵੱਧ ਸਮਾਂ ਨਹੀਂ ਬੈਠ ਸਕਦੇ, ਇਹ ਤੋਂ ਵੱਧ ਸਮਾਂ ਜਿਹੜਾ ਹੈ ਉਹ ਬੈਠਿਆ ਨਹੀਂ ਜਾਂਦਾ, ਵੀ ਤੁਸੀਂ ਅੱਧਾ ਘੰਟਾ ਕਿਵੇਂ ਲਗਾ ਲੈਂਦੇ ਹੋ? ਵੈਸੇ ਹੀ ਜਾਣਕਾਰੀ ਦੇ ਲਈ ਉਹਨਾਂ ਨੂੰ ਪੁੱਛਿਆ ਤਾਂ ਉਹਨਾਂ ਨੇ ਇੱਕੋ ਗੱਲ ਕਹੀ, ਕਹਿੰਦੇ ਵੀ ਅੱਧਾ ਘੰਟਾ ਕਿਵੇਂ ਬੀਤ ਜਾਂਦਾ ਸਾਨੂੰ ਪਤਾ ਹੀ ਨਹੀਂ ਲੱਗਦਾ, ਤੇ ਬੜਾ ਇੰਝ ਲੱਗਦਾ ਵੀ ਅੱਧਾ ਘੰਟਾ ਥੋੜ੍ਹਾ ਆ, ਵੀ ਜ਼ਿਆਦਾ ਸਮਾਂ ਜਾਪ ਕਰਿਆ ਕਰੀਏ, ਤੇ ਇੱਦਾਂ ਲੱਗਦਾ ਆ ਸਾਨੂੰ। ਇਹ ਮਨ ਖੁਸ਼ ਹੋਇਆ ਵੀ ਜਦੋਂ ਪਤਾ ਲੱਗਿਆ ਵੀ ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਪੁਰਬ 'ਤੇ ਉਹ ਜਿਹੜੇ ਵੀਰ ਭੈਣ ਨੇ ਉਹ ਇੱਦਾਂ ਜਾਪ ਕਰਦੇ ਨੇ ਤੇ ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਦੇ ਵਿੱਚ ਉਹਨਾਂ ਨੇ ਇੱਦਾਂ ਘਰ ਦੇ ਵਿੱਚ ਜਾਪ ਰੱਖੇ ਹੋਏ ਨੇ, ਇੱਦਾਂ ਆਪਣੇ ਘਰ ਦੇ ਵਿੱਚ ਉਹ ਜਾਪ ਕਰ ਰਹੇ ਨੇ। ਬੜਾ ਚੰਗਾ ਲੱਗਿਆ, ਮਨ ਨੂੰ ਸਕੂਨ ਮਿਲਿਆ ਸੁਣ ਕੇ। ਤੇ ਹੋਰ ਵੀ ਬੜੇ ਇਹੋ ਜਿਹੇ ਹੈਗੇ ਨੇ, ਕਿਉਂਕਿ ਆਮ ਤੌਰ 'ਤੇ ਜਿਹੜੀ ਨਿਊਜ਼ੀਲੈਂਡ ਦੀ ਸੰਗਤ ਹੈ ਉਹ ਜ਼ਿਆਦਾਤਰ ਸਾਡੇ ਨਾਲ ਜਿਹੜੀ ਗੱਲਬਾਤ ਕਰਦੀ ਹੈ, ਸੋ ਉਹਨਾਂ ਨੂੰ ਗੱਲਬਾਤ ਜਿਹੜੀ ਆ ਹੁੰਦੀ ਹੈ, ਉਹ ਪੁਰਾਣੇ ਜੁੜੇ ਹੋਏ ਨੇ ਤੇ ਉਸ ਭੈਣ ਦੇ ਨਾਲ ਜਿਹੜਾ ਸਾਡਾ ਪਿਆਰ ਹੈ ਉਹ ਕਾਫੀ ਸਾਲਾਂ ਤੋਂ ਹੈ। ਤੇ ਪਰਿਵਾਰ ਪੂਰਾ ਜਿਹੜਾ ਹੈ ਉਹ ਇਸ ਤਰ੍ਹਾਂ ਕੋਈ ਵੀ ਗੁਰਪੁਰਬ ਹੋਵੇ ਤੇ ਉਹ ਘਰ ਦੇ ਵਿੱਚ ਆਪਣੇ ਜਾਪ ਕਰਦੇ ਨੇ ਤੇ ਹੋਰ ਆਪਣੇ ਮਿੱਤਰ ਬੇਲੀ ਸਰਕਲਾਂ ਦੇ ਵਿੱਚ ਸਾਰਾ ਉਹ ਇੱਦਾਂ ਮਿਲ ਕੇ ਵੀ ਕਰਦੇ ਨੇ ਸੰਗਤ ਦੇ ਨਾਲ, ਬੜੇ ਚੰਗਾ ਲੱਗਦਾ। ਸੋ ਬੇਨਤੀ ਕਰਾਂ ਵੀ ਜਿਵੇਂ ਹੁਣ ਪ੍ਰਕਾਸ਼ ਪੁਰਬ ਤੇ ਆਪਾਂ ਕੀ ਕਰਨਾ ਹੈ? ਹੁਣ ਕਈ ਕਹਿੰਦੇ ਵੀ ਸਮਾਗਮ ਦੇ ਵਿੱਚ ਜਾਵਾਂਗੇ, ਹਾਜ਼ਰੀਆਂ ਭਰਾਂਗੇ। ਜ਼ਰੂਰ ਜਾਓ। ਸਮਾਗਮਾਂ ਦੇ ਵਿੱਚ ਜਾਣਾ, ਸਮਾਗਮਾਂ ਦੇ ਵਿੱਚ ਜਾ ਕੇ ਹਾਜ਼ਰੀਆਂ ਭਰਨੀਆਂ ਬੜੀ ਚੰਗੀ ਗੱਲ ਹੈ, ਬੜੀ ਅੱਛੀ ਗੱਲ ਹੈ। ਸਾਨੂੰ ਜਾਣਾ ਚਾਹੀਦਾ, ਹਾਜ਼ਰੀਆਂ ਭਰੀਏ, ਕਿਉਂਕਿ ਘੱਟੋ ਘੱਟ ਸਮਾਗਮਾਂ ਦੇ ਵਿੱਚ ਜਾਵਾਂਗੇ ਤੇ ਸਾਨੂੰ ਕੁਝ ਸਿੱਖਣ ਨੂੰ ਮਿਲੇਗਾ। ਘਰ ਤੋਂ ਬਾਹਰ ਨਿਕਲਾਂਗੇ ਤੇ ਕੁਝ ਡਿਫਰੈਂਟ ਤਰੀਕੇ ਦਾ ਸਾਨੂੰ ਮਿਲੇਗਾ, ਜਿੱਥੇ ਸੰਗਤ ਦੇ ਵਿੱਚੋਂ ਕੋਈ ਨਾ ਕੋਈ ਸੇਵਾ ਕਰਨ ਦੀ ਜਾਂਚ, ਸਿਮਰਨ ਦੀ ਜਾਂਚ, ਜਾਂ ਫਿਰ ਇੰਝ ਕਹਿ ਲਓ ਵੀ ਗੁਰੂ ਨਾਲ ਜੁੜਨ ਦਾ ਕੋਈ ਨਾ ਕੋਈ ਨਵਾਂ ਤਰੀਕਾ ਜਿਹੜਾ ਹੈ ਉਹ ਸਾਨੂੰ ਜ਼ਰੂਰ ਮਿਲੇਗਾ। ਕਿਉਂਕਿ ਪਾਪੀ ਪਾਪ ਕਮਾਵੈ, ਗਿਆਨੀ ਗਿਆਨ ਕਮਾਵੈ। ਉਹ ਜਿਵੇਂ ਮਹਾਂਪੁਰਖ ਸ਼ਬਦ ਵਰਤਦੇ ਹੁੰਦੇ ਸੀ, ਕਹਿੰਦੇ ਜਿਹੜਾ ਗੁਣੀ ਗਿਆਨੀ ਹੈ, ਭਾਵ ਜਿਹਦਾ ਮਨ ਸ਼ੁੱਧ ਹੈ, ਭਾਵ ਇੰਝ ਕਹਿ ਲਓ ਵੀ ਜਿਹੜਾ ਗੁਰੂ ਨਾਲ ਜੁੜਨ ਦਾ ਤਰੀਕਾ ਲੱਭ ਰਿਹਾ ਹੈ, ਕਹਿੰਦੇ ਉਹ ਮਾੜੇ ਤੋਂ ਮਾੜੇ ਕੰਮ ਦੇ ਵਿੱਚੋਂ ਵੀ ਗੁਰੂ ਨਾਲ ਜੁੜਨ ਦਾ ਤਰੀਕਾ ਲੱਭ ਲਏਗਾ। ਤੇ ਕਹਿੰਦੇ ਜਿਹੜਾ ਪਾਪੀ ਬੰਦਾ ਹੈ, ਕਹਿੰਦੇ ਉਹਨੇ ਮੌਕਾ ਵੇਖਣਾ ਤੇ ਉਹਨੇ ਪਾਪ ਕਮਾ ਲੈਣਾ ਹੈ, ਉਹਨੇ ਵਿਕਾਰ ਕਮਾ ਲੈਣੇ ਹੈ। ਪਰ ਜਿਹੜਾ ਰੱਬ ਨਾਲ ਜੁੜਨ ਦਾ ਤਰੀਕਾ ਲੱਭਦਾ ਹੈ ਨਾ, ਤੇ ਸਤਿਗੁਰੂ ਮਹਾਰਾਜ ਉਹਦਾ ਸਾਥ ਦਿੰਦੇ ਨੇ ਤੇ ਉਹਨੂੰ ਹਰ ਇੱਕ ਥਾਂ ਤੇ ਚੜ੍ਹਦੀ ਕਲਾ, ਹਰ ਇੱਕ ਥਾਂ ਤੇ ਜਿਹੜੀ ਹੈ ਉਸਨੂੰ ਬਰਕਤ ਮੇਰੇ ਪਾਤਸ਼ਾਹ ਜੀ ਜ਼ਰੂਰ ਦਿੰਦੇ ਨੇ। ਇਹ ਹੈ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਸਿਧਾਂਤ। ਪਿਆਰਿਓ, ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਚਾਰ ਉਦਾਸੀਆਂ ਨੂੰ ਕਰਨ ਗਏ। ਚਾਰ ਉਦਾਸੀਆਂ ਗੁਰੂ ਨਾਨਕ ਸਾਹਿਬ ਨੇ ਕੀਤੀਆਂ। ਤੇ ਪਿਆਰਿਓ, ਇੱਕ ਗੱਲ ਯਾਦ ਰੱਖਿਓ ਵੀ ਗੁਰੂ ਨਾਨਕ ਸਾਹਿਬ ਨੇ ਚਾਰ ਉਦਾਸੀਆਂ ਕੀਤੀਆਂ ਤੇ ਚਾਰ ਉਦਾਸੀਆਂ ਦਾ ਮੁੱਖ ਮਕਸਦ ਗੁਰੂ ਨਾਲ ਜੋੜਨ ਦਾ ਸੀ ਸੰਗਤ ਨੂੰ, ਗੁਰੂ ਦੀ ਬਾਣੀ ਦਾ, ਸਤਿਗੁਰੂ ਦੇ ਨਾਮ ਦਾ ਪ੍ਰਚਾਰ ਕਰਨ ਦਾ ਸੀ। ਉੱਥੇ ਕੋਈ ਆਵਾਂ ਇਹ ਨਹੀਂ ਸੀ ਵੀ ਕੇਵਲ ਯਾਤਰਾ ਕੀਤੀ ਵੀ ਇੱਕ ਥਾਂ ਤੋਂ ਦੂਜੀ ਥਾਂ ਚਲੇ ਗਏ ਤੇ ਵਾਪਸ ਆ ਗਏ। ਨਾ ਨਾ, ਕੇਵਲ ਮਕਸਦ ਸੀ ਵੀ ਲੋਕਾਂ ਨੂੰ ਜਗਾਉਣਾ। ਜੇ ਸਤਿਗੁਰੂ ਹਰਿਦੁਆਰ ਗਏ ਨੇ ਤੇ ਉੱਥੇ ਵੀ ਲੋਕਾਂ ਨੂੰ ਸੁਚੇਤ ਕਰਨਾ ਸੀ। ਜੇ ਸਤਿਗੁਰੂ ਮਹਾਰਾਜ ਜਗਨਨਾਥਪੁਰੀ ਗਏ, ਉੱਥੇ ਵੀ ਲੋਕਾਂ ਨੂੰ ਸੁਚੇਤ ਕਰਨਾ ਸੀ, ਜਿੱਥੇ ਆਰਤੀ ਦਾ ਮਹਾਤਮ ਸਤਿਗੁਰਾਂ ਨੇ ਸਮਝਾਇਆ, ਜਿੱਥੇ ਆਰਤੀ ਦੀ ਗੱਲ ਹੋਈ, ਜਿੱਥੇ ਆਰਤੀ ਦਾ ਜਿਹੜਾ ਹੈ ਜ਼ਿਕਰ ਕੀਤਾ ਗਿਆ, ਕਿਉਂਕਿ ਪਰਮਾਤਮਾ ਦੀ ਆਰਤੀ ਜਿਹੜੀ ਹੈ ਇਹ ਪੂਰਾ ਬ੍ਰਹਿਮੰਡ ਜਿਹੜਾ ਉਸਦਾ ਥਾਲ ਹੈ ਤੇ ਇਸ ਦੇ ਵਿੱਚ ਚੰਦ ਤੇ ਸੂਰਜ ਦੋ ਦੀਵੇ ਜੋ ਉਸਦੀ ਹਮੇਸ਼ਾ ਜਗਦੇ ਹੋਏ ਆਰਤੀ ਕਰ ਰਹੇ ਨੇ। ਪਿਆਰਿਓ, ਤੇ ਪਰਮਾਤਮਾ ਨੇ ਜਿਵੇਂ ਇਸ ਦੁਨੀਆ ਨੂੰ ਸਾਜਿਆ, ਜਿਵੇਂ ਇਸ ਧਰਤੀ ਨੂੰ ਸਾਜਿਆ, ਉਸ ਦੇ ਵਿੱਚ ਕੁਦਰਤ ਜਿਹੜੀ ਹੈ ਉਹ ਸਾਨੂੰ ਇੱਕ ਅਜਿਹੀ ਚੀਜ਼ ਬਖਸ਼ਿਸ਼ ਕੀਤੀ ਹੈ, ਇੱਕ ਅਜਿਹੀ ਚੀਜ਼ ਦਿੱਤੀ ਹੈ ਪਿਆਰਿਓ, ਕਿ ਕਿਤੇ ਨਾ ਕਿਤੇ ਜੇ ਪਰਮਾਤਮਾ ਨੇ ਸਭ ਤੋਂ ਵੱਧ ਸਾਡੇ ਤੇ ਕਿਰਪਾ ਕੀਤੀ ਹੈ, ਰੱਬ ਨੇ ਸਾਡੇ ਤੇ ਕਿਰਪਾ ਕੀਤੀ ਹੈ, ਤੇ ਪਿਆਰਿਓ ਇੱਕ ਗੱਲ ਯਾਦ ਰੱਖਿਓ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਕਿਰਪਾ ਜਿਹੜੀ ਹੈ ਸਾਡੇ ਤੇ ਤਾਂ, ਕਿਉਂਕਿ ਅਸੀਂ ਜੇਕਰ ਥੋੜ੍ਹੇ ਬਹੁਤੇ ਵੀ ਜੁੜੇ ਹੋਏ ਹਾਂ, ਤੇ ਬਹੁਤੀ ਤਾਂ ਨਹੀਂ ਕਹਿ ਸਕਦਾ, ਜਿੰਨੇ ਬਹੁਤੇ ਥੋੜ੍ਹੇ ਬਹੁਤੇ ਵੀ ਜੁੜੇ ਹੋਏ ਹਾਂ ਤੇ ਇੰਨੀ ਕੁ ਕਿਰਪਾ ਸਾਡੇ ਉੱਪਰ। ਜੇ ਬਹੁਤਾ ਜੁੜਨਾ ਆ ਤੇ ਫਿਰ ਸ਼ਬਦ ਨਾਲ ਸਾਂਝ ਬਣਾਉਣੀ ਪਏਗੀ। ਸਾਧ ਸੰਗਤ, ਸਤਿਗੁਰੂ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਪੁਰਬ ਯਾਦ ਰੱਖਿਓ, ਆਪਾਂ ਪੜ੍ਹਦੇ ਨਾ, ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਗਿਰੀ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਵੀਰੀ। ਉਹ ਪਰਮਾਤਮਾ ਕੀ ਹੈ? ਜਿਹੜਾ ਕਿ ਸਾਡਾ ਆਉਣ ਵਾਲੇ ਕੱਲ੍ਹ ਨੂੰ ਰੱਖਣ ਵਾਲਾ ਹੈ। ਇਹ ਦੋ ਪੰਕਤੀਆਂ ਦਾ ਜਾਪ ਹੀ ਜੇਕਰ ਕਰ ਲਿਆ ਜਾਏ, ਦੋ ਪੰਕਤੀਆਂ ਦੇ ਅਰਥਾਂ ਨੂੰ ਹੀ ਸਮਝ ਲਿਆ ਜਾਏ, ਇਹ ਦੋ ਪੰਕਤੀਆਂ ਦੇ ਜਾਪ ਨੂੰ ਹੀ ਜੇਕਰ ਅਸਲ ਮਾਇਨਿਆਂ ਦੇ ਵਿੱਚ ਸਮਝਿਆ ਜਾਏ, ਤੇ ਯਾਦ ਰੱਖਿਓ ਪਿਆਰਿਓ, ਸਾਡੀ ਸਾਰੀ ਜ਼ਿੰਦਗੀ ਬਦਲ ਸਕਦੀ ਹੈ। ਕਿਉਂਕਿ ਸਤਿਗੁਰੂ ਮਹਾਰਾਜ ਕਹਿੰਦੇ ਵੀ ਉਸ ਅਕਾਲ ਪੁਰਖ ਤੋਂ ਵੱਡਾ ਕੋਈ ਨਹੀਂ। ਚਾਹੇ ਆਪਾਂ ਦੁਨਿਆਵੀ ਕਿਸੇ ਵੀ ਬਾਬੇ ਨੂੰ ਬਾਬਾ ਮੰਨਦੇ ਹੋਈਏ, ਕਿਸੇ ਦੀ ਉਪਮਾ ਵੀ ਕਰਦੇ ਹੋਈਏ, ਪਰ ਉਸ ਅਕਾਲ ਪੁਰਖ ਤੋਂ ਕੋਈ ਵੱਡਾ ਨਹੀਂ ਹੋ ਸਕਦਾ। ਸਾਰੇ ਆਏ, ਸਾਰੇ ਚਲੇ ਜਾਣਗੇ ਸੰਸਾਰ ਤੇ, ਕੋਈ ਅੱਜ ਜਾਊ, ਕੋਈ ਕੱਲ੍ਹ ਜਾਊਗਾ, ਕੋਈ ਕਿਸੇ ਨੇ 10 ਸਾਲਾਂ ਨੂੰ ਜਾਣਾ ਹੈ, ਕਿਸੇ ਨੇ 5 ਸਾਲਾਂ ਨੂੰ, ਕਿਸੇ ਨੇ ਸਾਲ ਨੂੰ, 2 ਸਾਲ ਨੂੰ, ਕਿਉਂਕਿ ਅਲੱਗ-ਅਲੱਗ ਸਮਾਂ ਹੈ। ਪਾਤਸ਼ਾਹ ਕਹਿੰਦੇ ਨੇ ਕਿ ਵਾਰੀ ਆਪੋ ਆਪਣੀ, ਕੋਈ ਨਾ ਬੰਧੈ ਧੀਰ। ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਵੀ ਕਹਿੰਦੇ ਨੇ, ਕਿਆ ਜਾਣਾ ਕਿਵ ਮਰਹਿੰਗੇ, ਕੈਸਾ ਮਰਣਾ ਹੋਏ, ਜੋ ਸਾਹਿਬ ਮਨੋ ਨਾ ਵਿਸਰੈ ਤੋ ਸਹਿਲਾ ਮਰਣਾ ਹੋਏ। ਸਤਿਗੁਰੂ ਮਹਾਰਾਜ ਜੀ ਨੇ ਇਹ ਵੀ ਗੱਲ ਕਹਿ ਦਿੱਤੀ। Gurbani ਦੇ ਵਿੱਚ ਅਨੇਕਾਂ ਉਦਾਹਰਨਾਂ ਜਿਹੜੀਆਂ ਸਾਨੂੰ ਦਿੱਤੀਆਂ ਗਈਆਂ ਨੇ, ਤੇ ਸਤਿਗੁਰੂ ਨੇ ਅੰਤ ਤੇ ਇੱਕ ਗੱਲ ਹੀ ਕਰਕੇ ਗੱਲ ਨਿਬੇੜ ਦਿੱਤੀ। ਪਾਤਸ਼ਾਹ ਕਹਿੰਦੇ ਨੇ ਜਿਸ ਕੀ ਕਹਿੰਦੇ ਸਤਿਗੁਰੂ ਮਹਾਰਾਜ ਜੀ ਨੇ ਸੁਖਮਨੀ ਸਾਹਿਬ ਦੇ ਵਿੱਚ ਕਿਰਪਾ ਕੀਤੀ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਜਿਹ ਪ੍ਰਸਾਦ ਛਤਹੀ ਅੰਮ੍ਰਿਤ ਖਾਹੇ, ਤਿਸ ਠਾਕੁਰ ਕੋ ਰਖ ਮਨ ਮਾਹੇ। ਪਾਤਸ਼ਾਹ ਜੀ ਨੇ ਕਿਰਪਾ ਕਰ ਦਿੱਤੀ। ਦੇਖੋ, ਗੱਲ ਹੀ ਇੱਥੇ ਨਿਬੇੜ ਦਿੱਤੀ। ਕਹਿੰਦੇ ਜਿਹਦੀ ਕਿਰਪਾ ਦੇ ਨਾਲ ਤੂੰ ਇੰਨੇ ਸੋਹਣੇ ਸੁੰਦਰ ਪਦਾਰਥ ਛਕ ਰਿਹਾ, ਅੰਮ੍ਰਿਤ ਰੂਪੀ ਪਦਾਰਥ ਤੈਨੂੰ ਖਾਣ ਨੂੰ ਮਿਲ ਰਹੇ ਨੇ। ਉਹ ਗੱਲ ਵੱਖਰੀ ਹੈ ਕਿ ਇਨਸਾਨ ਨੇ ਗੰਦ ਪਿੱਲ ਖਾਣਾ ਜਿਹੜਾ ਹੈ ਸਟਾਰਟ ਕੀਤਾ ਹੋਇਆ। ਜਿਹੜੀਆਂ ਚੀਜ਼ਾਂ ਨੂੰ ਜਾਨਵਰ ਆਦਿਕ, ਪੰਛੀ ਆਦਿਕ ਨਹੀਂ ਖਾਂਦੇ, ਉਹ ਇਨਸਾਨ ਖਾ ਰਿਹਾ ਗੰਦ ਪਿੱਲ। ਖੈਰ, ਕਦੇ ਸਮਾਂ ਬਣਿਆ ਇਸ ਵਿਸ਼ੇ ਤੇ ਆਪਾਂ ਖੁੱਲ੍ਹ ਕੇ ਵਿਚਾਰ ਕਰਾਂਗੇ। ਪਰ ਸਤਿਗੁਰੂ ਕਹਿੰਦੇ ਇਨਸਾਨ ਇੱਕ ਸਿਰਮੌਰ ਹੈ। ਕਹਿੰਦੇ ਜਿਹੜਾ ਉਹ ਪਰਮਾਤਮਾ ਦੀ ਕਿਰਪਾ ਦੇ ਨਾਲ ਤੂੰ 36 ਪਦਾਰਥ ਛਕ ਰਿਹਾ ਹੈ, ਕਹਿੰਦੇ ਉਸ ਪਰਮਾਤਮਾ ਨੂੰ ਆਪਣੇ ਮਨ ਦੇ ਵਿੱਚ ਰੱਖ, ਕਹਿੰਦੇ ਉਸ ਤੋਂ ਵੱਡਾ ਕੋਈ ਹੋਰ ਨਹੀਂ। ਤੇ ਯਾਦ ਰੱਖੀਂ ਪਿਆਰਿਆ, ਕਹਿੰਦੇ ਉਹ ਪਰਮਾਤਮਾ ਕੀ ਹੈ? ਉਹ ਸਤਿਗੁਰੂ ਮਹਾਰਾਜ ਇਸ ਦੇ ਵਿੱਚ ਹੀ ਤੈਨੂੰ ਸੁੱਖ ਦੇਗਾ। ਸੁਖਮਨੀ ਸਾਹਿਬ ਦੇ ਵਿੱਚ ਅਨੇਕਾਂ ਉਦਾਹਰਨਾਂ ਦੇ ਕੇ ਸਤਿਗੁਰੂ ਨੇ ਸਮਝਾਇਆ। ਮੇਰੇ ਪਾਤਸ਼ਾਹ ਜੀ ਨੇ ਕਿਰਪਾ ਕਰ ਦਿੱਤੀ। ਪ੍ਰਭ ਦਇਆ ਤੇ ਮਤ ਊਤਮ ਹੋਏ। ਕਹਿੰਦੇ ਸਤਿਗੁਰੂ ਤੋਂ, ਉਹ ਪਰਮਾਤਮਾ ਤੋਂ ਦਇਆ ਮੰਗ ਕਿ ਸਤਿਗੁਰੂ ਜੀ ਮੈਨੂੰ ਦਇਆ ਕਰ ਦਿਓ ਮੇਰੇ ਤੇ, ਮੈਨੂੰ ਦਇਆ ਕਰਕੇ, ਮੇਰੇ ਤੇ ਰਹਿਮਤ ਕਰਕੇ ਮੈਨੂੰ ਐਸਾ ਜੀਵਨ ਦੇ ਦਿਓ, ਮੈਨੂੰ ਕੁਝ ਹੋਰ ਮੰਗਣ ਦੀ ਲੋੜ ਨਾ ਪਵੇ। ਤੇ ਸਤਿਗੁਰੂ ਦੀ ਜਦੋਂ ਕਿਰਪਾ ਹੋਈ, ਪਾਤਸ਼ਾਹ ਦੀ ਜਦੋਂ ਕਿਰਪਾ ਹੋਈ, ਤੇ ਸਾਧ ਸੰਗਤ ਯਾਦ ਰੱਖਿਓ ਕਿ ਗੁਰੂ ਮਹਾਰਾਜ ਜੀ ਐਸੀ ਕਿਰਪਾ ਕਰਨਗੇ, ਧੰਨ ਗੁਰੂ ਗ੍ਰੰਥ ਸਾਹਿਬ ਜੀ ਐਸੀ ਮਿਹਰ ਕਰਨਗੇ ਪਿਆਰਿਓ, ਤੇ ਸਤਿਗੁਰੂ ਮਹਾਰਾਜ ਪੂਰਾ ਜੀਵਨ ਹੀ ਬਦਲ ਕੇ ਰੱਖ ਦਿੰਦੇ ਨੇ। ਵਲੀ ਕੰਧਾਰੀ ਵਰਗਿਆਂ ਦਾ, ਤੇ ਯਾਦ ਰੱਖਿਓ ਗਣਕਾ ਵਰਗੀਆਂ ਵੇਸ਼ਵਾਵਾਂ ਦਾ ਜੀਵਨ ਬਦਲ ਗਿਆ। ਤੇ ਜਿਹੜੀਆਂ ਆਪਣੇ ਆਪ ਨੂੰ ਬਹੁਤ ਵੱਡੀਆਂ ਸੁੰਦਰੀਆਂ ਕਹਾਉਂਦੀਆਂ ਸੀ ਤੇ ਆਪਣੇ ਹੁਸਨ ਦੇ ਜਾਲ ਦੇ ਵਿੱਚ ਫਸਾ ਕੇ ਲੋਕਾਂ ਨੂੰ ਠੱਗ ਲੈਂਦੀਆਂ ਸੀ, ਲੁੱਟ ਲੈਂਦੀਆਂ ਸੀ, ਤੇ ਜਿਨ੍ਹਾਂ ਨੇ ਆਪਣੇ ਜਿਸਮ ਦੇ ਨਾਲ ਪਤਾ ਨਹੀਂ ਕਿੰਨੇ ਕੁ ਲੋਕਾਂ ਨੂੰ ਜਿਹੜਾ ਹੈ ਲੁਭਾਇਮਾਨ ਕੀਤਾ, ਪਰ ਜਿਵੇਂ ਹੀ ਗੁਰੂ ਨਾਨਕ ਸਾਹਿਬ ਦੀ ਸੰਗਤ ਕੀਤੀ ਤੇ ਪੂਰਾ ਜੀਵਨ ਹੀ ਬਦਲ ਗਿਆ। ਵਲੀ ਕੰਧਾਰੀ ਵਰਗੇ ਸੱਜਣ ਠੱਗ ਵਰਗੇ, ਜਿਨ੍ਹਾਂ ਨੇ ਲੋਕਾਂ ਦੇ ਨਾਲ ਪਤਾ ਨਹੀਂ ਕੀ ਕੁਝ ਕੀਤਾ, ਪਰ ਜਿਵੇਂ ਗੁਰੂ ਨਾਨਕ ਸਾਹਿਬ ਦੀ ਸੰਗਤ ਦੇ ਵਿੱਚ ਆਏ, ਦੀਦਾਰਾ ਕੀਤਾ ਤੇ ਸਾਧ ਸੰਗਤ ਉਹਨਾਂ ਦੇ ਜੀਵਨ ਬਦਲ ਗਏ। ਉਹਨਾਂ ਨਾਲੋਂ ਤੇ ਸ਼ਾਇਦ ਆਪਾਂ ਕਿਤੇ ਗੁਣਾ ਚੰਗੇ ਹੋਵਾਂਗੇ। ਆਪਾਂ ਸਮਝਣ ਦਾ ਯਤਨ ਕਰੀਏ, ਪ੍ਰਯਾਸ ਕਰੀਏ ਸਾਧ ਸੰਗਤ। ਤੇ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਪੁਰਬ ਕੇਵਲ ਸਮਾਗਮ ਕਰਾ ਲੈਣੇ, ਸਮਾਗਮਾਂ 'ਚ ਹਾਜ਼ਰੀ ਭਰ ਲੈਣੀ, ਕੇਵਲ ਤੇ ਕੇਵਲ ਸਮਾਗਮਾਂ ਦੇ ਵਿੱਚ ਜਾ ਕੇ ਆਪਾਂ ਕਹੀਏ ਵਾਹ ਵਾਹ ਜੀ ਬਹੁਤ ਸੋਹਣਾ ਪ੍ਰਬੰਧ ਸੀ, ਬੜੀ ਵਧੀਆ ਡੈਕੋਰੇਸ਼ਨ ਸੀ, ਇਹ ਚੀਜ਼ਾਂ ਤੋਂ ਦੂਰ ਰਹੀਏ। ਆਪਾਂ ਉੱਥੇ ਸਮਾਗਮ ਦੇ ਵਿੱਚੋਂ ਲਾਹਾ ਖੱਟੀਏ, ਆਪਣੇ ਜੀਵਨ ਨੂੰ ਕਿਤੇ ਨਾ ਕਿਤੇ ਸਹੀ ਮਾਰਗ ਵੱਲ ਤੋਰਨ ਦਾ ਯਤਨ ਕਰੀਏ ਔਰ ਗੁਰੂ ਨਾਨਕ ਸਾਹਿਬ ਦੇ ਸਹੀ ਸਿਧਾਂਤ ਤੇ, ਸਭ ਤੋਂ ਵੱਡਾ SatGuru Nanak ਜਿਨ ਕਲ ਰਾਖੀ ਮੇਰੀ, ਇਹ ਸਿਧਾਂਤ ਵੱਲ ਤੋਰਨ ਦਾ ਯਤਨ ਕਰੀਏ। ਸਾਰੇ ਝਗੜੇ ਝੇੜੇ ਹੀ ਜਿਹੜੇ ਨੇ ਜ਼ਿੰਦਗੀ ਦੇ ਸਾਰੇ ਸਫਲ ਹੋ ਜਾਣਗੇ। ਮਹਾਰਾਜ ਕਿਰਪਾ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।